ਆਪਣੇ ਆਪ ਨੂੰ ਜੋਖਮ 'ਚ ਪਾ ਕੇ ਮੁਸ਼ਤਬੇ ਨੂੰ ਭੱਜਣ ਨਹੀਂ ਦਿੱਤਾ ਤੇ ਉਹਦੀ ਇਹ ਬਹਾਦਰੀ ਦੀ ਕਦਰ ਕੀਤਾ ਜਾਂਦਾ ਕਿਸੇ ਨੂੰ। ਹੁਣ ਉਹਨੇ ਤੇ ਅੱਖਾਂ ਮੀਟ ਲਈਆਂ, ਜਿਨ੍ਹਾਂ ਦਾ ਘਰ ਉਜੜ ਗਿਆ, ਪਤਾ ਤਾਂ ਉਹਨਾਂ ਨੂੰ।
ਗੱਲ ਸੁਣੇਗਾ, ਪਰ ਮੈਂ ਇਦਾਂ ਦਾ ਸੀਐਮ ਮਾਨ ਜਿੱਦਾਂ ਦਾ ਬੰਦਾ, ਮੈਂ ਇਦਾਂ ਦਾ ਕੋਈ ਵੇਸਲਾ ਬੰਦਾ ਅਜੇ ਤੱਕ।
ਕੀ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਜੀ ਤੁਸੀਂ ਵੀ ਕੀ ਹੋਣਾ?
ਇਹੋ ਹੀ ਵੀ ਅਸੀਂ ਕਹਿੰਦੇ ਬਹਾਦਰੀ ਉਹਨੂੰ ਵੀ ਜੋ ਉਹਦਾ ਨਾਮ ਬਹਾਦਰੀ ਦਾ ਮਿਲ।
ਕੁਝ ਦਿਨ ਪਹਿਲਾਂ ਹੀ ਇੱਕ ਚੋਰ ਨੂੰ ਫੜਦਿਆਂ ਹੋਇਆ ਇੱਕ ਪੁਲਿਸ ਮੁਲਾਜ਼ਮ ਦੀ ਜਾਨ ਚਲੀ ਜਾਂਦੀ ਹੈ। ਉਸ ਪੁਲਿਸ ਮੁਲਾਜ਼ਮ ਦੇ ਅੱਜ ਜੋ ਕਿ ਅੰਤਮ ਅਰਦਾਸ ਦੇ ਭੋਗ ਪਾਏ ਜਾਂਦੇ ਨੇ। ਇੱਥੇ ਵੱਖੋ ਵੱਖ ਸਿਆਸੀ ਹਸਤੀਆਂ ਆਈਆਂ ਹੋਈਆਂ ਨੇ, ਗੱਲਬਾਤ ਕਰਦੇ ਹਾਂ ਕੀ ਪਰਿਵਾਰ ਦੀ ਕੀ ਮੰਗ। ਜੀ ਸਿੰਘ ਦੇ ਧਰਮ ਪਤਨੀ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ। ਭੈਣ ਜੀ, ਜਿਸ ਵੇਲੇ ਇਹ ਵੱਡਾ ਵਾਕਿਆ ਵਾਪਰਦਾ, ਤੁਹਾਨੂੰ ਪੁਲਿਸ ਵੱਲੋਂ ਕੰਟੈਕਟ ਕੀਤਾ ਗਿਆ ਕਿ ਜਾਂ ਇਹ ਆਟੋ ਵਾਲੇ ਵੀਰ ਨੇ ਕੀਤਾ?
ਨਹੀਂ, ਸਾਨੂੰ ਪੁਲਿਸ ਵੱਲੋਂ ਹੀ ਕੀਤਾ ਸੀ ਨੈਟ ਨਾਲ। ਇਹਨਾਂ ਦੀ ਚੌਂਕੀ ਇੰਚਾਰਜ ਸੀ ਉੱਥੇ ਨਾ ਮੁੰਡਾ ਸੀ ਤੇ ਉਹਨੇ ਰਵੀ ਕਰਨ ਨੂੰ ਫੋਨ ਕੀਤਾ ਸੀ। ਹੋਰ ਤੇ ਸਾਨੂੰ ਕੋਈ ਗੱਲ ਨਹੀਂ ਵੀ ਚਲੋ ਘਾਟਾ ਤੇ ਨਹੀਂ ਪੂਰਾ ਹੋ ਸਕਦਾ, ਪਰ ਜੋ ਉਹਦਾ ਸਨਮਾਨ ਸਨਮਾਨ ਹੀ ਉਹ ਸਾਨੂੰ ਮਿਲਣਾ ਚਾਹੀਦਾ ਬਹਾਦਰੀ।
ਨਹੀਂ, ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਮੌਤ ਆ ਉਹ ਇੱਕ ਬਹਾਦਰਾਂ ਵਾਂਗੂ ਹੋਈ ਆ, ਤੁਸੀਂ ਮੰਨਦੇ ਹੋ?
ਹਾਂ, ਉਹ ਤੇ ਮੰਨਦੇ ਅਸੀਂ ਬਹਾਦਰਾਂ ਵਾਂਗੂ ਹੀ ਹੋਈ ਆ ਵੀ ਚਲੋ ਆਪਣੀ ਬਹਾਦਰੀ ਦਿਖਾਲ ਕੇ ਹੀ ਗਏ ਆ।
ਠੀਕ ਹੈ। ਤੇ ਉਹ ਵੈਸੇ ਵੀ ਅਕਸਰ ਚਲੋ ਆਪਾਂ ਦੁਨੀਆ ਤੋਂ ਚਲੇ ਜਾਣਾ, ਉਹ ਤੇ ਗੱਲ ਵੱਖਰੀ ਹੋ ਜਾਂਦੀ, ਪਰ ਜਿਹੜੀ ਇੱਕ ਸ਼ਹਾਦਤ ਕਿਸੇ ਆਪਣੇ ਫਰਜ਼ ਨਿਭਾਦੀ ਨਿਭਾ ਜਾਣਾ, ਉਹਦੇ ਬਾਰੇ ਕੀ ਕਹਿਣਾ?
ਉਹ ਤੇ ਸਾਨੂੰ ਮਾਣ ਹੀ ਮਹਿਸੂਸ ਹੁੰਦਾ ਵੀ ਚੱਲ ਬਹਾਦਰੀ ਨਾਲ ਚੱਲ ਆਪਣਾ ਕੰਮ ਕਰ ਗਏ ਆ, ਡਿਊਟੀ ਨਿਭਾਈ ਵਧੀਆ, ਵੀ ਕਿਸੇ ਦਾ ਕੋਈ ਹੈ ਨਹੀਂ ਲੈਣ ਦੇਣ ਉਹਨਾਂ ਦਾ ਉੱਥੇ ਵੀ। ਤੇ ਚਲੋ ਜੋ ਸਾਡਾ ਮਾਣ ਸਨਮਾਨ ਬਣਦਾ ਬੱਚਿਆਂ ਦਾ ਸਾਡਾ ਸਾਨੂੰ ਦਿੱਤਾ ਜਾਵੇ ਹੱਕ, ਤੇ ਉਹਦੀ ਬਹਾਦਰੀ ਦਾ ਵੀ ਕੋਈ ਰੁ- ਵੀ ਪਾ- ਪਾਇਆ ਜਾਵੇ ਮੁੱਲ ਫਿਰ ਉਹਦਾ।
ਤੇ ਕਿਤੇ ਨਾ ਕਿਤੇ ਪ੍ਰਸ਼ਾਸਨ ਵੱਲੋਂ ਕੋਈ ਤੁਹਾਡੇ ਨਾਲ ਸੰਪਰਕ ਨਹੀਂ ਕੀਤਾ ਗਿਆ ਤੁਹਾਡਾ?
ਸਾਡੇ ਨਾਲ ਨਹੀਂ ਕੁਛ ਵੀ ਹੋਇਆ ਇੱਦਾਂ ਵੈਸੇ।
ਕੀ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਜੀ ਤੁਸੀਂ ਵੀ ਕੀ ਹੋਣਾ?
ਇਹੋ ਹੀ ਵੀ ਅਸੀਂ ਕਹਿੰਦੇ ਬਹਾਦਰੀ ਉਹਨੂੰ ਵੀ ਜੋ ਉਹਦਾ ਨਾਮ ਬਹਾਦਰੀ ਦਾ ਮਿਲਣਾ ਚਾਹੀਦਾ, ਸ਼ਹੀਦੀ ਦਰਜਾ ਦੇਣ ਫਿਰ ਉਹਨਾਂ ਨੂੰ।
ਤੁਸੀਂ ਆਪਣੀ ਮੰਗ ਜਿਹੜੀ ਆ ਇਹਨੂੰ ਰੱਖੋਗੇ ਸੀਪੀ ਸਾਹਿਬ ਦੇ ਅੱਗੇ ਜਾਂ ਕਿੱਦਾਂ?
ਅਸੀਂ ਰੱਖਾਂਗੇ ਵੀ ਸਾਡੇ ਵੀ ਆਦਮੀ ਨੇ ਵੀ ਬਹਾਦਰੀ ਨਾਲ ਮੁਲਜ਼ਮ ਨੂੰ ਫੜਿਆ ਸੀ ਤੇ ਉਹਨੂੰ ਸ਼ਹੀਦੀ ਕਰਾਰ ਦਿੱਤਾ ਜਾਵੇ ਫਿਰ।
ਪਰਿਵਾਰ ਵੱਲੋਂ ਕਿਤੇ ਨਾ ਕਿਤੇ ਇਹ ਜ਼ਰੂਰ ਆਖਿਆ ਜਾ ਰਿਹਾ ਕਿ ਸਰਦਾਰ ਪਰਮਜੀਤ ਸਿੰਘ ਨੂੰ ਜਿਹੜਾ ਇੱਕ ਸ਼ਹੀਦ ਸ਼ਹੀਦ ਦਾ ਦਰਜਾ ਦਿੱਤਾ ਜਾਵੇ, ਕਿਉਂਕਿ ਕਿਤੇ ਉਹ ਆਪਣੀ ਡਿਊਟੀ ਤੇ ਫਰਜ਼ ਨਿਭਾਉਂਦੇ ਹੋਏ ਜਿਹੜੀ ਉਹਨਾਂ ਦੀ ਜਾਨ ਗਈ ਹੈ, ਕਿਤੇ ਨਾ ਕਿਤੇ ਉਸ ਚੀਜ਼ ਨੂੰ ਜਿਹੜਾ ਅਣਗੌਲਿਆ ਨਾ ਕੀਤਾ ਜਾਵੇ, ਜਿਸ ਤਰ੍ਹਾਂ ਵੀ ਉਹਨਾਂ ਨੂੰ ਸ਼ਹੀਦਾਂ ਦਾ ਜਿਹੜਾ ਆ ਉਹ ਦਰਜਾ ਦਿੱਤਾ ਜਾਵੇ। ਇਹਦੇ ਆਗੂ ਵੀ ਸਾਡੇ ਨਾਲ ਮੌਜੂਦ ਨੇ ਜੋ ਸ਼ਰਧਾ ਦੇ ਫੁੱਲ ਭੇਟ ਕਰਨਾ, ਇਹ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਤਿਕਾਰਯੋਗ ਸਾਡੇ ਵੀਰ ਜੀ ਸਰਦਾਰ ਪਰਮਜੀਤ ਸਿੰਘ ਜੀ, ਜਿਨ੍ਹਾਂ ਨੇ ਚੋਰ ਨੂੰ ਫੜਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਤੇ ਕਾਮਯਾਬੀ ਨੂੰ ਹਾਸਲ ਕਰਨ ਵਾਸਤੇ ਚੋਰ ਨੂੰ ਫੜ ਕੇ ਸਾਹਮਣੇ ਪੇਸ਼ ਕੀਤਾ ਹੈ ਤੇ ਇਸੇ ਹੀ ਵਜ੍ਹਾ ਕਰਕੇ ਸਾਡੇ ਪਰਮਜੀਤ ਸਿੰਘ ਦੀ ਮੌਤ ਹੋਈ ਆ। ਸ਼ਾਇਦ ਪਰਮਜੀਤ ਸਿੰਘ ਨੂੰ ਨਾ ਫੜਦਾ ਬਹਾਦਰੀ ਨਾਲ, ਨਾ ਉਹਨੂੰ ਸਾਹ ਚੜ੍ਹਦਾ, ਨਾ ਉਹਦਾ ਦਮ ਪਲਟਦਾ, ਨਾ ਉਹਦੀ ਮੌਤ ਹੁੰਦੀ, ਨਾ ਪਰਿਵਾਰ ਦੁਖੀ ਹੁੰਦਾ। ਅੱਜ ਛੋਟੀ ਜਿਹੀ ਧੀ ਆ, ਛੋਟਾ ਜਿਹਾ ਬੱਚਾ, ਨਾਲ ਸਾਡੀ ਭੈਣ ਖੜ੍ਹੀ ਆ, ਭਰਾ ਖੜ੍ਹੇ ਨਾਲ। ਪਰ ਜੋ ਅਸੀਂ ਪ੍ਰਸ਼ਾਸਨ ਤੋਂ ਚਾਹੁੰਦੇ ਸਾਂ, ਪ੍ਰਸ਼ਾਸਨ ਐਡਾ ਵੇਸਲਾ ਨਿਕਲਿਆ। ਐਸ ਮੌਤ ਦੇ ਉੱਤੇ ਡੀਜੀਪੀ ਸਾਹਿਬ ਦਾ ਫਰਜ਼ ਬਣਦਾ ਸੀ, ਸੀਐਮ ਦਾ ਫਰਜ਼ ਬਣਦਾ ਸੀ, ਵੱਡੇ ਅਫਸਰ ਘੱਲ ਕੇ ਪਰਿਵਾਰ ਨੂੰ ਹੌਸਲਾ ਦਿੰਦੇ, ਮਾਣ ਸਨਮਾਨ ਕਰਦੇ। ਅਸੀਂ ਚਾਹੁੰਦੇ ਹਾਂ ਜਿਹੜੀ ਬਹਾਦਰੀ ਨਾਲ ਉਹਨਾਂ ਨੇ ਇਹ ਕੰਮ ਕੀਤਾ, ਚੋਰ ਨੂੰ ਫੜਿਆ ਭੱਜ ਕੇ, ਉਹਦੇ ਵਿੱਚ ਉਹਦਾ ਬਣਦਾ ਮਾਣ ਸਨਮਾਨ ਜ਼ਰੂਰ ਮਿਲਣਾ ਚਾਹੀਦਾ ਹੈ। ਸ਼ਹੀਦਾਂ ਦਾ ਦਰਜਾ ਮਿਲ ਜਾਵੇ ਜਾਂ ਉਹ ਜਿਹੜਾ ਵੀ ਚੰਗਾ ਦਰਜਾ ਸਮਝਦੇ ਨੇ ਉੱਚ ਕੋਟੀ ਦਾ, ਉਹਨੂੰ ਦਰਜਾ ਮਿਲਣਾ ਚਾਹੀਦਾ ਹੈ। ਬਾਕੀ ਮਾਣ ਸਨਮਾਨ ਜਿਹੜੇ ਬਣਦੇ ਨੇ ਉਹ ਤਾਂ ਦੇਣੇ ਹੀ ਆ। ਅਸੀਂ ਸੀਐਮ ਮਾਨ ਨੂੰ ਅੱਗੇ ਲੈ ਕੇ ਆਏ ਹਾਂ, ਲੋਕਾਂ ਦਾ ਭਲਾ ਕਰੇਗਾ, ਲੋਕਾਂ ਦੀ ਗੱਲ ਸੁਣੇਗਾ। ਪਰ ਮੈਂ ਇੱਦਾਂ ਦਾ ਸੀਐਮ ਮਾਨ ਜਿੱਦਾਂ ਦਾ ਬੰਦਾ, ਮੈਂ ਇੱਦਾਂ ਦਾ ਕੋਈ ਵੇਸਲਾ ਬੰਦਾ ਅਜੇ ਤੱਕ ਨਹੀਂ ਵੇਖਿਆ। ਕਿ ਡੀਜੀਪੀ ਸਾਹਿਬ ਦੀ ਡਿਊਟੀ ਨਹੀਂ ਬਣਦੀ, ਸੀਐਮ ਮਾਨ ਦੀ ਡਿਊਟੀ ਨਹੀਂ ਬਣਦੀ, ਡੀਐਸਪੀ ਦੀ ਡਿਊਟੀ ਨਹੀਂ ਬਣਦੀ, ਐਸਐਸਪੀ ਸਾਹਿਬ ਦੀ ਡਿਊਟੀ ਨਹੀਂ ਬਣਦੀ, ਕਿਸੇ ਮੋਹਤਬਾਰ ਦੀ ਡਿਊਟੀ ਨਹੀਂ ਬਣਦੀ ਆ ਕੇ ਪਰਿਵਾਰ ਨੂੰ ਗਲ ਵਿੱਚ ਲੈਣ ਦੀ? ਇਹ ਡਿਊਟੀ ਲੈਣ ਜਾਂਦੇ ਆ ਵੀ ਡਿਊਟੀ ਲਈਏ, ਜਿਹੜੀ ਡੈਥ ਹੋ ਗਈ ਘਰ ਡੈੱਡ ਬੋਡੀ ਭੇਜ ਦਿਓ ਤੇ ਬਣਦੇ ਮਾਨ ਸਨਮਾਨ ਨਾਲ ਤੇ ਜਾਣ। ਇੱਦਾਂ ਆਉਣ ਵਾਲੀ ਜਿਹੜੀ ਪੁਲਿਸ ਆ ਜਾਂ ਕੋਈ ਵੀ ਸਰਕਾਰੀ ਅਦਾਰੇ ਨੇ, ਉਹ ਕਿੱਦਾਂ ਬਹਾਦਰੀ ਦਿਖਾ ਲੈਣਗੇ? ਉਹ ਨਹੀਂ ਦਿਖਾ ਲੈਣਗੇ। ਪਰ ਇਹਨਾਂ ਨੂੰ ਇਸ ਗੱਲ ਦੀ, ਮੈਂ ਪੰਜਾਬੀ 'ਚ ਬੋਲਦਾ, ਇਹਨਾਂ ਨੂੰ ਸ਼ਰਮ ਚਾਹੀਦੀ ਆ। ਉੱਚ ਕੋਟੀ ਦੇ ਜਿਹੜੇ ਉੱਤੇ ਸੀਐਮ ਮਾਨ ਵਰਗੇ ਭਗਵੰਤ ਮਾਨ ਜੀ ਬੈਠੇ ਨੇ, ਜੇ ਇਹ ਮਾਨ ਸਨਮਾਨ ਦੇਣਗੇ ਤਾਂ ਵੀ ਠੀਕ ਆ, ਨਹੀਂ ਦੇਣਗੇ ਅਸੀਂ ਜਥੇਬੰਦੀ ਬਹਿ ਕੇ ਇਹਨਾਂ ਕੋਲ ਸਾਰੇ ਮਾਨ ਸਨਮਾਨ ਬਣਦੇ ਲੈ ਕੇ ਪਰਿਵਾਰ ਨੂੰ ਦੇਵਾਂਗੇ। ਵਾਹ ਜੀ ਜੀ ਜੀ
ਸਾਡੀ ਜਥੇਬੰਦੀ ਆ ਕਿ ਤੁਸੀਂ ਇਸ ਜਿਹੜਾ ਇਹ ਜਿਹੜਾ ਮੁੱਦਾ ਆ, ਉਹ ਆਪਣੀ ਜਥੇਬੰਦੀ ਨੂੰ ਲੈ ਕੇ ਕਿਸ ਲੈਵਲ ਤੱਕ ਉਹਨੂੰ ਪਹੁੰਚਾ ਸਕਦੇ ਹੋ ਜੀ, ਕਿੱਦਾਂ ਇਹਨੂੰ ਹੱਕ ਦਵਾ ਸਕਦੇ ਹੋ?
ਵੇਖੋ ਜੀ, ਸਾਡੀ ਜਥੇਬੰਦੀ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਮੈਂ ਵੀਲੀ ਤੋਂ ਪ੍ਰਧਾਨ ਆ ਵੀਹ ਸਾਲ ਤੋਂ ਪਿੰਡ ਵੀਲੀ ਦਾ ਉਗਰਾਹਾਂ ਦਾ। ਜੇ ਤੇ ਸੀਐਮ ਮਾਨ ਸਾਨੂੰ ਬਣਦੇ ਹੱਕ ਆਪਣੇ ਆਪ ਦੇ ਦੇਣਗੇ ਤੇ ਬਹੁਤ ਵਧੀਆ ਗੱਲ ਆ, ਜੇ ਨਹੀਂ ਦਿੰਦੇ ਅਸੀਂ ਹੱਕ ਲੈਣ ਵਾਸਤੇ ਜਿੱਥੋਂ ਤੱਕ ਵੀ ਪਹੁੰਚਣਾ ਪਿਆ ਅਸੀਂ ਮਾਰ ਕਰਾਂਗੇ, ਪਹੁੰਚਾਂਗੇ।
ਗਵਾਹ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਭਾਜੀ ਕੀ ਘਟਨਾ ਵਾਪਰਦੀ ਹੈ ਸਾਰੀ।
ਸਤਿ ਸ਼੍ਰੀ ਅਕਾਲ ਭਾਈ। ਭਾਈ ਉਸ ਮੌਕੇ 'ਤੇ ਪਿੱਛਾ ਕਰ ਰਹੇ ਸੀ ਕ੍ਰਿਮੀਨਲ ਦਾ ਤੇ ਕਾਫੀ ਸਾਹ ਚੜ੍ਹਿਆ ਹੋਇਆ ਸੀ ਇਹਨਾਂ ਨੂੰ, ਮਗਰ ਭੱਜਦੇ ਹੋਏ ਉਹਨਾਂ ਨੂੰ ਸਿਵਲ ਹਸਪਤਾਲ ਦੇ ਅੰਦਰੋਂ ਬਾਹਰ ਭੱਜ ਕੇ ਆਏ ਸੀ। ਮੈਂ ਅੱਗੋਂ ਵੇਖਿਆ ਵੀ ਪਿੱਛਾ ਕਰ ਰਹੇ ਨੇ ਕਿਸੇ, ਮੈਂ ਰੋਕ ਕੇ ਗੱਡੀ ਤੇ ਮੈਂ ਅੱਗੋਂ ਫੜਨ ਦੀ ਕੋਸ਼ਿਸ਼ ਕੀਤੀ, ਉਹਨੂੰ ਮੈਂ ਕਾਬੂ ਕਰ ਲਿਆ ਬੰਦੇ ਨੂੰ। ਜਦੋਂ ਮੈਂ ਕਾਬੂ ਕਰਕੇ ਗੱਡੀ 'ਚ ਬਿਠਾਇਆ, ਇਹ ਨਾਲ ਮੇਰੇ ਬੈਠੇ ਨੇ ਤੇ ਸਿਵਲ ਹਸਪਤਾਲ ਦੇ ਗੇਟ ਤੋਂ ਥੋੜ੍ਹੀ ਦੇਰ ਹੀ ਦੂਰੀ 'ਤੇ ਇਹਨਾਂ ਨੂੰ ਬੇਹੋਸ਼ ਹੋ ਗਏ ਨੇ, ਅਟੈਕ ਆ ਗਿਆ ਹੈ। ਗੱਡੀ ਦੇ ਵਿੱਚ ਇਹਨਾਂ ਨੇ ਆਪਣੇ ਮੱਥੇ 'ਤੇ ਹੱਥ ਫੇਰਦੇ ਫੇਰਦੇ ਪੱਗ ਪਿੱਛੇ ਸੁੱਟ ਲਈ ਏ ਤੇ ਜਦੋਂ ਮੈਂ ਬ੍ਰੇਕ ਮਾਰੀ ਏ ਤੇ ਸੀਟ ਤੋਂ ਡਿੱਗ ਪਏ ਨੇ ਵਿਚਕਾਰ, ਤੇ ਜਿਹੜਾ ਕ੍ਰਿਮੀਨਲ ਸੀ ਉਹ ਉਤਰ ਕੇ ਤੇ ਪਿੱਛੋਂ ਦੀ ਭੱਜ ਗਿਆ।
ਠੀਕ ਜੀ। ਜਦੋਂ ਇਹ ਸੀਟ ਤੋਂ ਡਿੱਗਦੇ ਨੇ, ਤੁਸੀਂ ਫੇਰ ਇਹਨਾਂ ਨੂੰ ਚੁੱਕ ਕੇ ਸੀਟ ਤੇ ਬਿਠਾਉਂਦੇ ਜੇ?
ਮੈਂ ਜਦੋਂ ਡਿੱਗੇ ਨੇ ਤੇ ਮੈਂ ਇਹਨਾਂ ਨੂੰ ਮੈਂ ਪਹਿਲਾਂ ਆਵਾਜ਼ ਮਾਰੀ, ਮੈਂ ਕਿਹਾ ਭਾਜੀ ਕੀ ਹੋਇਆ, ਮੈਂ ਕਿਹਾ ਠੀਕ ਜੇ? ਤੇ ਇਹਨਾਂ ਦੀ ਕੋਈ ਆਵਾਜ਼ ਨਹੀਂ ਆਈ। ਤੇ ਉਸ ਦੌਰਾਨ ਉਹ ਕ੍ਰਿਮੀਨਲ ਮੇਰੀ ਗੱਡੀ ਤੋਂ ਕਾਫੀ ਫਾਸਲਾ ਬਣਾਉਣ ਦੀ ਕੋਸ਼ਿਸ਼ ਕਰ ਚੁੱਕਾ ਸੀ, ਉਹ ਭੱਜ ਗਿਆ ਸੀ ਉਹ। ਤੇ ਮੈਂ ਇੰਨੀ ਆਵਾਜ਼ ਮਾਰ ਕੇ ਤੇ ਮੈਂ ਕਿਹਾ ਯਾਰ ਇਹ ਉਹ ਭੱਜ ਗਿਆ, ਮਤਲਬ ਵੇਖਿਆ ਤੇ ਮੈਂ ਕਿਹਾ ਉਹ ਭੱਜ ਗਿਆ। ਮੈਂ ਉਹਦੇ ਮਗਰ ਭੱਜਣ ਕੇ ਤੇ ਉਹਨੂੰ ਫੜਿਆ ਜੀ ਉੱਥੋਂ ਭੰਡਾਰੀ ਪੁਲ ਦੇ ਕੋਲੋਂ। ਮੈਂ ਫੜ ਕੇ ਲੈ ਕੇ ਆਇਆ ਵਾਪਸ। ਉਨੀ ਦੇਰ ਇਹ ਗੱਡੀ ਦੇ ਵਿੱਚ ਹੀ ਬੇਹੋਸ਼ ਉਸੇ ਹਾਲਤ 'ਚ ਪਏ ਸੀ। ਇਹਨਾਂ ਦਾ ਬਾਥਰੂਮ ਵੀ ਪੈਂਟ ਦੇ ਵਿੱਚ ਉਸ ਦੌਰਾਨ ਹੋ ਗਿਆ ਹੋਇਆ ਸੀ। ਤੇ ਮੈਂ ਆਉਂਦਿਆਂ ਮੈਂ ਪਹਿਲਾਂ ਵੇਖਿਆ ਕਾਫੀ ਭੀੜ ਸੀ, ਲਾਗੇ ਮੁਲਾਜ਼ਮ ਵੀ ਖੜ੍ਹੇ ਸੀ ਇੱਕ ਦੋ। ਤੇ ਉਹਨਾਂ ਨੇ
ਤੇ ਉਹ ਕਿਸੇ ਕਿਸੇ ਮੁਲਾਜ਼ਮ ਨੇ ਇਹਨਾਂ ਨੂੰ ਹਸਪੀਟਲ ਖੜਨ ਦੀ ਨੌਬਤ ਨਹੀਂ ਸਮਝੀ?
ਕਿਸੇ ਕਿਸੇ ਨੇ ਜੀ ਇਹਨਾਂ ਨੂੰ ਹੱਥ ਤੱਕ ਨਹੀਂ ਲਾਇਆ ਜੀ ਉੱਥੇ। ਗੱਡੀ ਦੇ ਵਿੱਚ ਦੂਰੋਂ ਹੀ ਜਿਸ ਤਰ੍ਹਾਂ ਤਮਾਸ਼ਬੀਨ ਭੀੜ ਵੇਖਦੀ ਹੁੰਦੀ ਏ, ਇਸ ਤਰ੍ਹਾਂ ਉਹ ਸਾਰੀ ਭੀੜ ਵੇਖ ਰਹੀ ਸੀ ਵੀ ਕੀ ਹੋ ਗਿਆ, ਕੀ ਹੋ ਗਿਆ। ਲਾਗੇ ਆ ਕੇ ਕਿਸੇ ਨੇ ਹੱਥ ਹਿਲਾ ਕੇ ਇਹ ਨਹੀਂ ਪੁੱਛਿਆ ਵੀ ਭਾਈ ਪਾਣੀ ਤੱਕ ਨਹੀਂ ਇਹਨਾਂ ਨੂੰ ਪੁੱਛਿਆ। ਮੈਂ ਆ ਕੇ ਮੈਂ ਗੱਡੀ ਦੇ ਕੋਲ ਜਿਹੜੇ ਬੰਦੇ ਖਲੋਤੇ ਸੀ ਭੀੜ, ਉਹਨਾਂ ਦੇ ਹਵਾਲੇ ਮੈਂ ਕੈਦੀ ਨੂੰ ਕੀਤਾ ਵੀ ਭਾਈ ਮੈਂ ਅੰਦਰ ਜਾ ਰਿਹਾ ਐਮਰਜੈਂਸੀ 'ਚ ਲੈ ਕੇ, ਅਤੇ ਇਹਨੂੰ ਐਮਰਜੈਂਸੀ 'ਚ ਲੈ ਕੇ ਆਓ। ਅਤੇ ਉਹ ਮੈਂ ਅੰਦਰੋਂ ਗੱਡੀ ਘੁਮਾ ਕੇ ਐਮਰਜੈਂਸੀ 'ਚ ਗੇਟ 'ਤੇ ਲਗਾਈ ਏ, ਸਟ੍ਰੈਚਰ ਲਿਆ ਕੇ ਉਹਨਾਂ ਨੂੰ ਆਪ ਉੱਤੇ ਪਾਇਆ। ਮੈਂ ਉਸ ਦੌਰਾਨ ਉਹਨਾਂ ਦੀ ਹਾਰਟ ਬੀਟ ਵੀ ਚੈੱਕ ਕੀਤੀ ਏ, ਮੈਨੂੰ ਸਮਝ ਨਜ਼ਰ ਨਹੀਂ ਆਈ ਹਾਰਟ ਬੀਟ ਉਹਨਾਂ ਦੀ।
ਜਦੋਂ ਦੋਸ਼ੀ ਭੱਜ ਜਾਂਦਾ, ਠੀਕ ਹੈ ਜੀ, ਤੁਸੀਂ ਪਕੜਦੇ ਕਿ ਜਾਂ ਇਹ ਇਹਨਾਂ ਇਹਨਾਂ ਵੱਲੋਂ ਫੜਿਆ ਜਾਂਦਾ ਸੀ?
ਵੇਖੋ ਜੀ, ਪਹਿਲੇ ਨੰਬਰ 'ਤੇ ਵੀ ਦੋਸ਼ੀ ਅਤੇ ਪਬਲਿਕ ਦੇ ਸਹਿਯੋਗ ਦੇ ਨਾਲ ਕੁਛ ਅੱਗੋਂ ਬੰਦੇ ਪੈ ਗਏ ਅਤੇ ਪਿੱਛੇ ਮੈਂ ਹੈਗਾ ਸੀ, ਫੜ ਲਿਆ ਜੀ ਆਪਾਂ।
ਜੀ।
ਇਹ ਮਗਰ ਸੀ ਕਾਫੀ ਇਹ, ਕਿਉਂਕਿ ਤੁਸੀਂ ਦੇਖ ਰਹੇ ਹੋਗੇ ਵੀਡੀਓ ਦੇ ਵਿੱਚ ਇਹਨਾਂ ਕੋਲ ਸਾਹ ਫੁੱਲੇ ਹੋਏ ਸੀ, ਇਹਨਾਂ ਕੋਲ ਬੋਲਿਆ ਨਹੀਂ ਸੀ ਜਾ ਰਿਹਾ। ਅਤੇ ਉਸ ਦੌਰਾਨ ਇਹਨਾਂ ਦੀ ਪਹਿਲਾਂ ਵੀ ਫੜਿਆ ਬੰਦਾ ਅਤੇ ਜਦੋਂ ਸੈਕਿੰਡ ਟਾਈਮ ਭੱਜਿਆ ਉਦੋਂ ਦੂਜੀ ਵਾਰੀ ਵੀ ਮੈਂ ਹੀ ਫੜ ਕੇ ਲੈ ਕੇ ਆਇਆ ਜੀ।
ਜਦੋਂ ਇਹਨਾਂ ਦੀ ਡੈਥ ਹੁੰਦੀ ਹੈ ਤਾਂ ਤੁਸੀਂ ਕਿਹਨੂੰ ਉਸ ਟਾਈਮ ਤੇ ਫਿਰ ਕਿਹਨੂੰ ਸੰਪਰਕ ਕੀਤਾ, ਪੁਲਿਸ ਨੂੰ ਕੀਤਾ ਕਿ ਪਰਿਵਾਰ ਨੂੰ ਕੀਤਾ?
ਪਹਿਲਾਂ ਤਾਂ ਜੀ ਇਹ ਤਾਂ ਕਹਿ ਨਹੀਂ ਸਕਦੇ ਜੀ ਕਿ ਇਹਨਾਂ ਦੀ ਡੈਥ ਹੋ ਗਈ ਹੈ ਉਸ ਦੌਰਾਨ, ਕਿਉਂਕਿ ਜਦੋਂ ਐਮਰਜੈਂਸੀ 'ਚ ਜਦੋਂ ਅੰਦਰ ਲੰਮੇ ਪਾਇਆ ਹੈ ਅਤੇ ਜਿਹੜੇ ਮੈਡੀਕਲ ਇੰਚਾਰਜ ਹੈਗੇ ਸੀ, ਜਿਹੜੇ ਇਹਨਾਂ ਨੂੰ ਫਸਟ ਐਡ ਕਰਨ ਡੇ ਸੀ, ਉਹ ਸਾਨੂੰ ਸਾਰੇ ਕਹਿੰਦੇ ਬਾਹਰ ਨਿਕਲੋ, ਬਾਹਰ ਨਿਕਲੋ, ਇਹ ਸੀਰੀਅਸ ਹੈਗੇ ਨੇ। ਉਹਨਾਂ ਦੇ ਲਫ਼ਜ਼ ਹੈਗੇ ਨੇ ਵੀ ਸੀਰੀਅਸ ਹੈਗੇ ਨੇ, ਤੁਸੀਂ ਬਾਹਰ ਨਿਕਲੋ। ਯਾਨੀ ਕਿ ਉਸ ਟਾਈਮ ਤੱਕ ਇਹ ਦੁਨੀਆ 'ਚ ਮੌਜੂਦ ਸੀ।
ਇੱਕ ਜਦੋਂ ਉਹਨਾਂ ਦੀ ਡੈਥ ਦੇ ਮਗਰੋਂ ਇੱਕ ਉਹਨਾਂ ਦੀ ਤੁਹਾਡੇ ਕੋਲ ਰਹਿ ਜਾਂਦੀ ਪੱਗ ਰਹਿ ਜਾਂਦੀ, ਉਹ ਪੱਗ ਫਿਰ ਪਰਿਵਾਰ ਨੂੰ ਭੇਟ ਕੀਤੀ ਕਿ ਜਾਂ ਪੁਲਿਸ ਮੁਲਾਜ਼ਮਾਂ ਨੂੰ ਕੀਤੀ?
ਸਰ, ਉਹ ਪੱਗ ਮੈਨੂੰ ਸ਼ਾਮੀ ਮਿਲੀ ਮੇਰੀ ਗੱਡੀ ਦੇ ਪਿੱਛੋਂ, ਜਦੋਂ ਮੈਂ ਗੱਡੀ ਘਰ ਲਾਈ ਜਾ ਕੇ, ਉਸ ਤੋਂ ਥੋੜ੍ਹੀ ਦੇਰ ਬਾਅਦ ਹੀ ਪ੍ਰੈਸ ਰਿਪੋਰਟਰ ਮੇਰੇ ਘਰ ਪਹੁੰਚ ਗਏ ਨੇ ਅਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਇਹ ਸਰਦਾਰ ਪਰਮਜੀਤ ਹੋਣੀ ਸਵਰਗਵਾਸ ਹੋ ਗਿਆ ਉਹਨਾਂ ਦਾ। ਅਤੇ ਮੈਨੂੰ ਬਹੁਤ ਅਫਸੋਸ ਲੱਗਾ। ਮੈਂ ਪੱਗ ਉਹਨਾਂ ਦੀ ਮੈਂ ਮੇਰੇ ਕੋਲ ਪਈ ਸੀ ਅਤੇ ਮੈਂ ਸੋਚਿਆ ਵੀ ਪਹਿਲਾਂ ਤਾਂ ਇਹਨਾਂ ਪਰਿਵਾਰ ਨੂੰ ਦੇਵਾਂਗਾ, ਪਰਿਵਾਰ ਦਾ ਤਾਂ ਐਡਰੈਸ ਮੇਰੇ ਕੋਲ ਹੈ ਨਹੀਂ ਸੀ। ਫਿਰ ਮੈਂ ਸੋਚਿਆ ਕਮਿਸ਼ਨਰ ਦਫ਼ਤਰ ਦੇਵਾਂਗਾ, ਮਹਿਕਮਾ ਇਹਨਾਂ ਦੀ ਪੱਗ ਜੋ ਕਿ ਇਹਨਾਂ ਦੀ ਦਸਤਾਰ ਆ, ਉਹ ਇਹਨਾਂ ਦੇ ਘਰਦਿਆਂ ਦੇ ਹਵਾਲੇ ਦੇਗਾ।
ਇਸ ਲਈ ਮੈਂ ਕਮਿਸ਼ਨਰ ਦਫ਼ਤਰ ਜਾ ਕੇ ਅਗਲੇ ਦਿਨ ਉਹ ਦਸਤਾਰ ਇਹਨਾਂ ਦੀ ਉੱਥੇ ਦਿੱਤੀ ਉਹਨਾਂ ਨੂੰ।
ਤੁਸੀਂ ਦਸਤਾਰ ਕਮਿਸ਼ਨਰ ਨੂੰ ਭੇਟ ਕਰਕੇ ਆਏ ਸੀ?
ਨਹੀਂ ਸਰ, ਮੈਂ ਕਮਿਸ਼ਨਰ ਦਫ਼ਤਰ ਗਿਆ ਸੀ, ਉਹਨਾਂ ਨੂੰ ਪਤਾ ਸੀ ਵੀ ਥੱਲੇ ਦਸਤਾਰ ਦੇਣ ਆਇਆ ਵਾ, ਮਗਰ ਮਾਨਯੋਗ ਕਮਿਸ਼ਨਰ ਸਾਹਿਬ ਉੱਪਰੋਂ ਥੱਲੇ ਨਹੀਂ ਆਏ ਤੇ ਮੈਡਮ ਸੀ, ਏਸੀਪੀ ਮੈਡਮ ਸੀ ਮੇਰਾ ਖਿਆਲ, ਉਹਨਾਂ ਦੇ ਸਪੁਰਦ ਮੈਂ ਪੱਗ ਕੀਤੀ ਜੀ ਉਸ ਦੌਰਾਨ।
ਇਹ ਸਨ ਮੁੱਖ ਗਵਾਹ ਉਸ ਸਮੇਂ ਦੇ ਜਦੋਂ ਇਹ ਘਟਨਾ ਵਾਪਰਦੀ ਹੈ। ਇਹ ਆਪਣੀ ਆਟੋ ਦੇ ਵਿੱਚ ਪਾ ਕੇ ਉਹਨਾਂ ਨੂੰ ਸਰਕਾਰੀ ਹਸਪੀਟਲ ਖੜਦੇ ਨੇ। ਅੱਜ ਇੱਕ ਬਹੁਤ ਹੀ ਮੰਦਭਾਗੀ ਘਟਨਾ, ਪਰ ਇਸ ਟਾਈਮ ਤੇ ਪੁਲਿਸ ਦਾ ਕੋਈ ਵੀ ਉੱਚ ਅਧਿਕਾਰੀ ਨਹੀਂ ਪਹੁੰਚਿਆ। ਪਰਿਵਾਰ ਨਾਲ ਗੱਲਬਾਤ ਕਰਦੇ ਹਾਂ ਕੀ ਕਾਰਨ ਰਿਹਾ ਇਹ। ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਸਰਦਾਰ ਪਰਮਜੀਤ ਸਿੰਘ ਦੀ ਅੰਤਿਮ ਅਰਦਾਸ ਤੇ ਭੋਗ ਪਾਏ ਸੀ, ਪਰ ਕਿਤੇ ਨਾ ਕਿਤੇ ਸ਼ਰਮਨਾਕ ਗੱਲ ਇਹ ਹੈ ਕਿ ਸਾਡੇ ਉੱਚ ਅਧਿਕਾਰੀ ਨਹੀਂ ਪਹੁੰਚੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਜੀ, ਮੈਂ ਪਤਾ ਕੀਤਾ, ਇੱਥੋਂ ਵੀਰ ਆਏ ਨੇ ਇੱਥੋਂ ਥਾਣੇ ਤੋਂ ਤੇ ਸਬ ਇੰਸਪੈਕਟਰ ਸਾਹਿਬ ਆਏ ਨੇ ਕੋਈ, ਤੇ ਹੁਣ ਮੈਨੂੰ ਨਾਮ ਤਾਂ ਨਹੀਂ ਉਹਨਾਂ ਦਾ ਪਤਾ। ਤੇ ਚਲੋ ਉੱਚ ਅਧਿਕਾਰੀਆਂ ਨੂੰ ਵੀ ਪਹੁੰਚਣਾ ਚਾਹੀਦਾ ਸੀਗਾ, ਕਿਉਂਕਿ ਇਸ ਤਰ੍ਹਾਂ ਹੀ ਮੁਲਾਜ਼ਮਾਂ ਦੀ ਦੂਸਰਿਆਂ ਮੁਲਾਜ਼ਮਾਂ 'ਚ ਹਿੰਮਤ ਦਲੇਰੀ ਵੱਧਦੀ ਆ ਕਿ ਕੱਲ੍ਹ ਨੂੰ ਅਸੀਂ ਕੋਈ ਵੀ ਮੁਜਰਮ, ਕਿਉਂਕਿ ਮੁਜਰਮ ਵੀ ਭੱਜਦੇ ਰਹਿੰਦੇ ਪੁਲਿਸ ਤੋਂ, ਤਾਂ ਪੁਲਿਸ ਦਾ ਕੰਮ ਆ ਚੋਰਾਂ ਨੂੰ ਫੜਨਾ, ਤੇ ਇਸ ਤਰ੍ਹਾਂ ਦੇ ਕੰਮ ਪੁਲਿਸ ਦੇ ਚੱਲਦੇ ਹੀ ਰਹਿਣੇ ਆ। ਪਰ ਪੁਲਿਸ ਨੂੰ ਮੁਲਾਜ਼ਮਾਂ ਦੀ ਹੌਸਲਾ ਵਧਾਈ ਵਾਸਤੇ ਜ਼ਰੂਰ ਚਾਹੀਦਾ ਸੀ ਉੱਚ ਅਧਿਕਾਰੀ ਨੂੰ ਕਿਸੇ ਨੂੰ ਪਹੁੰਚਣਾ।
ਉਹ ਵੈਸੇ ਵੀ ਆਇਆ ਕੋਈ ਮੁਲਾਜ਼ਮ ਇਹ ਭੋਗ ਤੋਂ ਪਹਿਲਾਂ ਵੀ ਆਇਆ ਕਿ ਜਾਂ ਕੋਈ ਵੀ ਨਹੀਂ ਆਇਆ ਅਜੇ ਤੱਕ?
ਨਹੀਂ, ਇਹ ਅੰਤਿਮ ਸੰਸਕਾਰ ਤੇ ਆਏ ਸੀਗੇ, ਥਾਣੇ ਦੇ ਇੰਸਪੈਕਟਰ ਸਾਹਿਬ ਮੈਡਮ ਆਏ ਸੀਗੇ, ਤੇ ਉਸ ਤੋਂ ਬਾਅਦ ਨਹੀਂ, ਜਾਂ ਹੁਣ ਭੋਗ ਤੇ ਕੁਛ ਮੁਲਾਜ਼ਮ ਆਏ ਨੇ ਜਿਹੜੇ ਕਿ ਸਬ ਇੰਸਪੈਕਟਰ ਸਾਹਿਬ ਦੇ ਅਹੁਦੇ ਤੱਕ ਨੇ ਉਹਨਾਂ ਦਾ ਅਹੁਦਾ, ਤੇ ਉਹ ਆਏ ਨੇ ਜੀ।
ਤੁਸੀਂ ਕੀ ਮੰਗ ਕਰਦੇ ਜੀ ਅੱਜ ਅੱਜ ਦੇ ਦਿਨ 'ਚ ਸਰਕਾਰ ਵੱਲੋਂ? ਕਿਉਂ
ਅਸੀਂ ਮੰਗ ਤੇ ਇਹੋ ਕਰਦੇ ਹਾਂ ਵੀ ਜਿਸ ਤਰ੍ਹਾਂ ਉਹਨਾਂ ਨੇ ਬਹਾਦਰੀ ਦਿਖਾਈ ਆ, ਕਿਉਂਕਿ ਮੁ- ਚੋਰ ਦਾ ਕੰਮ ਆ ਭੱਜਿਆ ਨਾ, ਤੇ ਪੁਲਿਸ ਦਾ ਕੰਮ ਆ ਫੜਨਾ। ਇਹ ਚੋਰ ਸਿਪਾਹੀ ਦਾ ਜਿਹੜਾ ਖੇਡ ਆ ਨਾ, ਇਹਦੇ 'ਚ ਪੁਲਿਸ ਵਾਲੇ ਦਾ ਕੰਮ ਸੀਗਾ ਫੜਨਾ, ਉਹ ਭੱਜ ਗਿਆ।
ਜ਼ਰੂਰ।
ਪੁਲਿਸ ਵਾਲੇ ਨੇ ਪੂਰੀ ਆਪਣੀ ਹਿੰਮਤ ਕਰਕੇ, ਭਰਾ ਸਾਡੇ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਉਸ ਨੂੰ ਫੜਿਆ ਵਾ, ਤੇ ਪੁਲਿਸ ਨੂੰ ਚਾਹੀਦਾ ਉਹਨੂੰ ਸ਼ਹੀਦ ਦਾ ਦਰਜਾ ਦੇਣਾ, ਨਾ ਕਿ ਇੱਕ ਕਹਿ ਦਿੱਤਾ ਗਿਆ ਵਾ ਕਿ ਉਹ ਉਹਨੂੰ ਯਕਦਮ ਹਾਰਟ ਅਟੈਕ ਹੋ ਗਿਆ। ਹਾਂਜੀ।
ਇਹ ਸੀ ਪਰਿਵਾਰਕ ਮੈਂਬਰ ਇੱਥੇ ਅੰਤਿਮ ਅਰਦਾਸ ਦੇ ਵਿੱਚ ਪਹੁੰਚੇ ਸਰਦਾਰ ਲਖਬੀਰ ਸਿੰਘ ਢਿੱਲੋਂ। ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਤੁਸੀਂ ਅੱਜ ਦੇ ਕਿਸੇ ਉੱਚ ਅਧਿਕਾਰੀ ਦਾ ਨਾਮ ਪਹੁੰਚਣਾ ਕਿਤੇ ਨਾ ਕਿਤੇ ਸ਼ਰਮ ਵਾਲੀ ਗੱਲ ਨਹੀਂ?
ਵੇਖੋ ਜੀ, ਅਸੀਂ ਤੇ ਸ਼ਰਧਾ ਦੇ ਫੁੱਲ ਭੇਟ ਕਰਦਿਆਂ ਵੀ ਇਹ ਗੱਲ ਕੀਤੀ ਆ, ਇਹ ਫੋਰਸ ਦਾ ਮਨੋਬਲ ਡੇਗਣ ਵਾਲੀ ਗੱਲ ਆ। ਜਿਹੜਾ ਫੋਰਸ ਦੇ ਆਦਾ ਆਦਾ ਆਲਾ ਜਿਹੜੇ ਅਧਿਕਾਰੀ ਨੇ ਪੁਲਿਸ ਦੇ, ਉਹਨਾਂ ਵੱਲੋਂ ਇਸ ਸਰਦਾਰ ਪਰਮਜੀਤ ਸਿੰਘ ਦੀ ਜਿਹੜੀ ਉਹਦੀ ਬਹਾਦਰੀ ਭਰਿਆ ਕਦਮ ਸੀ, ਉਹਨੂੰ ਨਜ਼ਰਅੰਦਾਜ਼ ਕਰਨਾ ਜਿਹੜਾ, ਇਹ ਕੋਈ ਸਿਆਣੀ ਗੱਲ ਨਹੀਂ।
ਇੱਥੇ ਉਹਨਾਂ ਦਾ ਜਾਂਦਾ ਕੱਖ ਨਹੀਂ। ਇੱਥੇ ਬੜੀ ਵੱਡੀ ਇਨਕਰੇਜਮੈਂਟ ਪਰਿਵਾਰ ਨੂੰ ਤੇ ਬਾਕੀ ਫੋਰਸ ਨੂੰ ਮਿਲਦੀ ਆ ਵੀ ਸਾਡੇ ਜੇਕਰ ਥਾਣੇਦਾਰ ਨੇ ਆਪਣੇ ਆਪ ਨੂੰ ਜੋਖਮ 'ਚ ਪਾ ਕੇ ਮੁਸ਼ਤਬੇ ਨੂੰ ਭੱਜਣ ਨਹੀਂ ਦਿੱਤਾ ਤੇ ਉਹਦੀ ਇਹ ਬਹਾਦਰੀ ਦੀ ਕਦਰ ਕਰਨੀ ਚਾਹੀਦੀ।
ਤੁਸੀਂ ਮੰਨਦੇ ਕਿ ਜਿਹੜਾ ਕੋਈ ਵੀ ਮੁਲਾਜ਼ਮ ਹੈ ਆਪਣੀ ਡਿਊਟੀ ਦੌਰਾਨ ਉਹਦਾ ਜਿਹੜਾ ਮਨੋਬਲ ਜਿਹੜਾ ਵਧਣਾ ਚਾਹੀਦਾ?
ਬਿਲਕੁਲ ਜੀ, ਮਨੋਬਲ ਵਧੂਗਾ ਤੇ ਬਾਕੀ ਫੋਰਸ ਦਾ ਮਨੋਬਲ ਤਕੜਾ ਹੋਊਗਾ। ਮੈਂ ਤੇ ਇੱਕੋ ਹੀ ਗੱਲ ਕਰਦਾ ਆ ਵੀ ਵੇਖੋ, ਇਸ ਗੱਲ ਨੂੰ ਇਹ ਜਿਸ ਤਰੀਕੇ ਨਾਲ ਨਾ ਲਾਈਟਲੀ ਲਿਆ ਆ, ਇਹ ਮਾੜੀ ਗੱਲ ਹੈ। ਕਿਉਂ ਲਿਆ ਆ? ਪਹਿਲੀ ਤੇ ਇਹਨਾਂ ਦੀ ਬੇਵਕੂਫੀ ਆ ਵੀ ਪੰਜ ਮੁਸ਼ਤਬੇ ਪੇਸ਼ ਕਰਨ ਘੱਲਣੇ ਤੇ ਦੋ ਵਿੱਚ ਨਾਲ ਮੁਲਾਜ਼ਮ ਭੇਜਣੇ। ਇਹਨਾਂ ਨਾਲੋਂ ਤੇ ਉਹ ਉਹ ਜਿਹੜਾ ਆਟੋ ਵਾਲਾ ਉਹ ਸੌ ਗੁਣਾ ਚੰਗਾ, ਜਿਹਨੇ ਆਪਣੇ ਆਪ ਨੂੰ ਜੋਖਮ 'ਚ ਪਾ ਕੇ ਉਹਨੂੰ ਮੁਸ਼ਤਬੇ ਨੂੰ ਵੀ ਫੜਿਆ ਤੇ ਮੁੜ ਕੇ ਭੱਜ ਕੇ ਪਰਮਜੀਤ ਨੂੰ ਹਸਪਤਾਲ ਵੀ ਖੜਿਆ। ਮਹਿਕਮੇ ਵਾਲਿਆਂ ਦੀ ਕੀ ਕਾਰਗੁਜ਼ਾਰੀ ਆ? ਮਹਿਕਮੇ ਵਾਲਿਆਂ ਦੀ ਕਾਰਗੁਜ਼ਾਰੀ ਤੇ ਕੱਖ ਵੀ ਨਹੀਂ ਨਾ ਸਾਡੇ ਸਾਹਮਣੇ। ਅੱਜ ਵੀ ਆਉਂਦੇ, ਅੱਜ ਵੀ ਉਹਨਾਂ ਦਾ ਆਲਾ ਅਫਸਰ ਇੱਥੇ ਬੋਲ ਕੇ ਜਾਂਦੇ ਮਹਿਕਮੇ ਵੱਲੋਂ, ਕੋਸ਼ਿਸ਼ ਕਰਨ। ਉਸ ਵੇਲੇ ਇਹਨਾਂ ਨੂੰ ਚਾਹੀਦਾ ਸੀ ਮੁਸ਼ਤਬੇ ਦੇ ਭੱਜਣ ਦੀ ਇਮੀਡੀਏਟ ਐਫ ਆਈ ਆਰ ਦਰਜ ਕਰਦੇ ਵੀ ਉਹ ਭੱਜਣ ਲੱਗਾ ਸੀ ਜੀ ਤੇ ਇਹਨਾਂ ਫੜਿਆ। ਕਾਗਜ਼ੀ ਕਾਰਵਾਈ ਹੈ ਨਾ।
ਛੱਬੀ ਜਨਵਰੀ ਵਾਲੇ ਦਿਨ ਸੀ ਐਮ ਸਾਹਿਬ ਬੜੇ ਵੱਡੇ ਵੱਡੇ ਦਾਅਵੇ ਕਰ ਰਹੇ ਸੀ ਕਿ ਮੈਂ ਇੱਕ ਇੱਕ ਕਰੋੜ ਰੁਪਈਆ ਜਿਹੜਾ ਸ਼ਹੀਦਾਂ ਦੇ ਪਰਿਵਾਰਾਂ ਨੂੰ ਦੇ ਰਿਹਾ, ਤੇ ਕਿਤੇ ਨਾ ਕਿਤੇ ਇੱਥੇ ਵੀ ਜਿਹੜੇ ਪੰਜਾਬ ਦੇ ਸ਼ਹੀਦ ਉਹਨਾਂ ਨੂੰ ਕਿਉਂ ਨਜ਼ਰਅੰਦਾਜ਼?
ਦਰਅਸਲ ਗੱਲ ਇਹ ਆ ਜੀ, ਵੇਖੋ, ਜਿਹੜੀ ਗੱਲ ਗਾਈਡ ਨਹੀਂ ਨਾ ਕੀਤਾ ਜਾਂਦਾ ਕਿਸੇ ਨੂੰ। ਹੁਣ ਉਹਨੇ ਤੇ ਅੱਖਾਂ ਮੀਟ ਲਈਆਂ, ਜਿਨ੍ਹਾਂ ਦਾ ਘਰ ਉੱਜੜ ਗਿਆ ਪਤਾ ਤਾਂ ਉਹਨਾਂ ਨੂੰ ਆ ਜਾਂ ਆਪਾਂ ਨੂੰ ਇਲਾਕੇ ਵਾਲਿਆਂ ਨੂੰ ਪਤਾ ਆ ਵੀ ਜਿਹੜੇ ਬੰਦੇ ਨੇ ਆਪਣੀ ਡਿਊਟੀ ਦੇ ਦੌਰਾਨ, ਸ਼ਹੀਦੀ ਤਾਂ ਉਹੀ ਹੈ ਨਾ ਜਿਹੜੀ ਡਿਊਟੀ ਦੇ ਦੌਰਾਨ ਬੰਦੇ ਦੀ ਜਾਨ ਜਾਂਦੀ ਹੈ ਜੀ, ਤੇ ਡਿਊਟੀ ਦੇ ਦੌਰਾਨ ਉਸ ਬੰਦੇ ਦੀ ਜਾਨ ਗਈ। ਅੱਛਾ, ਜੇ ਮੰਨ ਲਓ ਨਾ ਭੱਜਦਾ, ਮੁਸ਼ਤਬੇ ਨੂੰ ਭੱਜਣ ਜਾਣ ਦਿੰਦਾ ਤੇ ਉਹ ਭੈਣ ਹੋਰ ਚੌਂ ਬੰਦਿਆਂ ਦਾ ਨੁਕਸਾਨ ਕਰਦਾ। ਸਮਾਜ ਦੇ ਲੋਕਾਂ ਨੂੰ ਬਚਾਉਣ ਵਾਸਤੇ ਉਹ ਭੱਜਿਆ, ਉਹਨੇ ਆਪਣੀ ਹੈਲਥ ਦੀ ਪਰਵਾਹ ਨਹੀਂ ਕੀਤੀ। ਪਹਿਲੀ ਤਾਂ ਬੇਵਕੂਫੀ ਆ ਵੀ ਉਹਨਾਂ ਨੂੰ ਤੀਹ ਪੈਂਤੀ ਸਾਲ ਦੇ ਬੱਚੇ ਭੇਜਣੇ ਚਾਹੀਦੇ ਆ। ਇੱਕ ਇਹ ਹੱਥਕੜੀ ਨੇ ਹੱਥਕੜੀ ਲਾਉਣੀ ਚਾਹੀਦੀ ਆ। ਜਿਹੜਾ ਬੰਦਾ ਤੁਹਾਡੀ ਪੁਲਿਸ ਹਿਰਾਸਤ 'ਚ ਆ, ਉਹਨੂੰ ਹੱਥਕੜੀ ਲਾਉਣ 'ਚ ਕੀ ਆ ਜੀ? ਇਹ ਨਵਾਂ ਹੀ ਕਾਨੂੰਨ ਇਹਨਾਂ ਬਣਾਇਆ, ਫਿਰ ਤਾਂ ਉਹਨੇ ਭੱਜਣਾ ਹੀ ਆ।
ਇਹ ਹੱਥ ਘੜੀ ਨਹੀਂ ਲਾਉਣੀ?
ਹੱਥਕੜੀ ਨਹੀਂ ਲਾਉਂਦੇ ਜਦੋਂ ਪੇਸ਼ ਕਰਦੇ ਆ। ਔਰ ਪਿੱਛੇ ਅੰਮ੍ਰਿਤਸਰ ਦੀ ਜੱਜ ਦੀ ਕੋਰਟ ਵਿੱਚੋਂ ਜਦੋਂ ਹੱਥਕੜੀ ਲਾ ਕੇ ਮੁਲਜ਼ਮ ਨੂੰ ਪੇਸ਼ ਕੀਤਾ ਸੀ, ਜਿਨ੍ਹਾਂ ਦੇ ਉੱਤੇ ਚਾਰਜੇਸ ਲੱਗੇ ਸੀ, ਉਹ ਜੱਜ ਦੀ ਕੋਰਟ ਵਿੱਚੋਂ ਧੱਕਾ ਮਾਰ ਕੇ ਮੁਲਾਜ਼ਮ ਨੂੰ ਭੱਜ ਗਿਆ, ਅਜੇ ਤੱਕ ਨਹੀਂ ਲੱਭਾ। ਇਹ ਕਾਹਦਾ ਕਾਨੂੰਨ ਹੈ? ਜਿਹੜਾ ਬੰਦਾ ਆ ਵੇਖੋ ਆਪਣੇ ਆਪ ਨੂੰ ਖਤਰੇ 'ਚ ਪਾਉਣ ਡਿਆ, ਜਿਹੜਾ ਬੰਦਾ ਕ੍ਰਿਮੀਨਲ ਆ ਉਹਨੂੰ ਹੈਂਡਲ ਕਰਨਾ ਕਿਹੜਾ ਸੌਖਾ, ਉਹਦੇ ਨਾਲ ਵੀ ਤਾਂ ਦੁਸ਼ਮਣੀ ਪਾਉਣੀ ਆ ਨਾ। ਤੇ ਇਹ ਜਿਸ ਤਰੀਕੇ ਦੇ ਨਾਲ ਇਹਨਾਂ ਦਾ ਰਵੱਈਆ ਆ, This is very bad ਔਰ ਮੈਂ ਬੜੀ ਭਾਰੀ ਨਿੰਦਿਆ ਕਰਦਾ ਇਹਨਾਂ ਦੀ ਔਰ ਸਰਕਾਰ ਦੀ ਵੀ ਨਿੰਦਿਆ ਕਰਦਾ ਜਿਨ੍ਹਾਂ ਨੇ ਇਸ ਪੁਲਿਸ ਅਫਸਰ ਨੂੰ ਮਾਨ ਸਤਿਕਾਰ ਜਿਹੜਾ ਦੇਣਾ ਬਣਦਾ ਸੀ ਨਹੀਂ ਦਿੱਤਾ, ਔਰ ਉਹਨਾਂ ਨੂੰ ਇਹਦੇ ਤੇ ਰੀਥਿੰਕ ਕਰਨਾ ਚਾਹੀਦਾ ਕਿ ਅਸੀਂ ਪੁਲਿਸ ਦਾ ਮਨੋਬਲ ਤਕੜਾ ਕਰਨ ਵਾਸਤੇ ਪਰਮਜੀਤ ਸਿੰਘ ਨੂੰ ਅਸੀਂ ਸ਼ਹੀਦ ਮੰਨ ਕੇ ਉਹਦੀਆਂ ਸੇਵਾਵਾਂ ਜਿਹੜੀਆਂ ਇਹਨਾਂ ਨੂੰ ਉਹਨੂੰ ਅਸੀਂ ਐਪਰੀਸ਼ੀਏਟ ਕਰੀਏ ਤੇ ਉਹਨੂੰ ਬਣਦਾ ਮਾਨ ਸਤਿਕਾਰ ਦਈਏ।
ਠੀਕ ਹੈ, ਧੰਨਵਾਦ। ਇਹ ਸਨ ਸਰਦਾਰ ਲਖਬੀਰ ਸਿੰਘ ਢਿੱਲੋਂ, ਜਿਨ੍ਹਾਂ ਬੜੇ ਕਰੜੇ ਸ਼ਬਦਾਂ ਦੇ ਵਿੱਚ ਇਸ ਚੀਜ਼ ਨੂੰ ਨਿੰਦਿਆ ਕਰਦੇ ਹੋਏ ਦੱਸਿਆ ਕਿ ਕਮ ਸੋ ਕਮ ਅਸੀਂ ਆਪਣੇ ਜਿਹੜੇ ਜਵਾਨ ਨੇ ਉਹਨਾਂ ਦੀ ਉਹਨਾਂ ਦਾ ਮਨੋਬਲ ਉੱਚਾ ਕਰਨ ਵਾਸਤੇ ਸਾਨੂੰ ਇਸ ਸ਼ਹੀਦ ਦੇ ਜਿਹੜਾ ਸੀ ਆਉਣਾ ਚਾਹੀਦਾ, ਪਰ ਕਿਤੇ ਨਾ ਕਿਤੇ ਸਾਡੇ ਅਫਸਰਾਂ ਵੱਲੋਂ ਇਸ ਚੀਜ਼ ਨੂੰ ਅਣਗੌਲਿਆ ਕੀਤਾ ਜਾ ਰਿਹਾ। ਮੈਂ ਜਸਦੀਪ ਢਿੱਲੋਂ, ਕੈਮਰਾਮੈਨ ਸੁਖਬੀਰ ਸਿੱਧੂ ਦੇ ਨਾਲ ਤੇਜਾ ਵਿਲਾ।